Punjab Haryana ਅੰਦਰ ਵਾਰਦਾਤਾਂ ਦਾ ਦੌਰ ਹੈ, ਗੈਂਗਸਟਰਾਂ ਦੇ ਹੌਸਲੇ ਬੁਲੰਦ ਨੇ, ਤਾਂ ਸਭ ਨੂੰ ਲੋੜ ਹੈ ਹੋਸ਼ਿਆਰ ਖਬਰਦਾਰ ਰਹਿਣ ਦੀ। ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦਾ। ਜਦੋਂ ਅਗਲੀ ਖਬਰ ਦਾ ਰੁਖ ਕਰਦੇ ਹੋਏ ਇਹੀ ਹੈ ਕਿ ਹੋਸ਼ਿਆਰ ਤੇ ਖਬਰਦਾਰ ਰਹਿਣ ਦੀ ਜ਼ਰੂਰਤ ਹੈ। ਰਾਜਸਥਾਨ ਦੇ ਜੈਪੁਰ ਦੀ ਇਹ ਖਬਰ, ਜਿੱਥੇ ਇੱਕ ਸ਼ਖਸ ਨੇ ਆਪਣੀ ਵਿਧਵਾ ਸਹੇਲੀ ਤੋਂ ਖਹਿੜਾ ਛੁਡਵਾਉਣ ਦੇ ਲਈ ਉਸ ਨੂੰ ਮਾਰਨ ਦਾ ਪਲਾਨ ਬਣਾ ਲਿਆ। CID ਮੁਲਜ਼ਮ ਇਸ ਸ਼ਖਸ ਦਾ ਕੀ ਪਲਾਨ ਸੀਗਾ, ਕਿਵੇਂ ਪਹਾੜਾਂ ਤੇ ਲਿਜਾ ਕੇ ਇਸਨੇ ਆਪਣੀ ਸਹੇਲੀ ਨੂੰ ਮਾਰਨ ਦੀ ਪਲੈਨਿੰਗ ਬਣਾਈ ਹੈ, ਕਿ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਰਿਪੋਰਟ ਦਿਖਾ ਰਹੇ ਹਾਂ। ਸਹੇਲੀ ਨੂੰ ਕਿਹਾ ਪਹਾੜ ਤੇ ਖਜ਼ਾਨਾ ਪਿਆ ਹੈ, ਫਿਰ ਪਟਵਾਈ ਉਸੇ ਦੀ ਕਬਰ। CID ਅਫਸਰ ਦੀ ਸਹੇਲੀ ਨੂੰ ਮਾਰਨ ਦੀ ਪਲੈਨਿੰਗ, ਦਿਮਾਗ ਹਿਲਾ ਕੇ ਰੱਖ ਦੇਵੇਗੀ ਇਹ ਵਾਰਦਾਤ। ਤਸਵੀਰਾਂ 'ਚ ਇਹ ਜੋ ਸ਼ਖਸ ਤੁਸੀਂ ਨੀਲੇ ਚੈੱਕ ਸ਼ਰਟ 'ਚ ਦੇਖ ਰਹੇ ਹੋ, ਇਹ ਹੈ ਜੈਪੁਰ ਦਾ CID ਅਫਸਰ ਖੜਕ ਸਿੰਘ। ਇਹਨਾਂ ਦਾ ਕਸੂਰ ਸਿਰਫ ਇੰਨਾ ਹੀ ਹੈ ਕਿ ਇਸ ਨੇ ਆਪਣੀ ਵਿਧਵਾ ਸਹੇਲੀ ਤੇ ਉਹਦੇ ਮੁੰਡੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਗੱਲ ਬਸ ਇੰਨੀ ਨਹੀਂ, ਜੇਕਰ ਤੁਸੀਂ ਕਤਲ ਦਾ ਤਰੀਕਾ ਸੁਣੋਗੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਖੜਕ ਸਿੰਘ ਨੇ ਆਪਣੀ ਸਹੇਲੀ ਨੂੰ ਮਾਰਨ ਲਈ CID ਅਫਸਰਾਂ ਵਾਲਾ ਦਿਮਾਗ ਲਾਇਆ। ਪਹਿਲਾਂ ਸਹੇਲੀ ਨੂੰ ਕਿਹਾ ਕਿ ਨੀਂਦੜ ਪਹਾੜੀ ਤੇ ਖਜ਼ਾਨਾ ਨੱਪਿਆ ਹੋਇਆ ਹੈ, ਆਪਾਂ ਕੱਢ ਕੇ ਲਿਆਉਨੇ ਆ। ਜਦੋਂ ਅਗਲੀ ਗੱਲਾਂ 'ਚ ਆ ਕੇ ਮੰਨ ਗਈ ਤਾਂ ਉਸ ਨੂੰ ਉੱਥੇ ਬੁਲਾ ਕੇ ਖਜ਼ਾਨੇ ਵਾਲੀ ਜਗ੍ਹਾ ਪਟਵਾਉਣੀ ਸ਼ੁਰੂ ਕਰ ਦਿੱਤੀ। ਫਿਰ ਮਹਿਲਾ ਦਾ ਕੋਈ ਅੱਗੇ ਪਿੱਛੇ ਨਾ ਰਹੇ, ਇਸ ਲਈ ਉਸ ਦੇ ਇਕਲੌਤੇ ਪੁੱਤਰ ਨੂੰ ਵੀ ਬੁਲਾ ਲਿਆ। ਦੋਵਾਂ ਮਾਂ ਪੁੱਤਾਂ ਨੇ ਜਿਉਂ ਹੀ ਥੋੜਾ ਜਿਹਾ ਟੋਇਆ ਪੁੱਟਿਆ ਤਾਂ ਚਾਕੂ ਨਾਲ ਹਮਲਾ ਕਰ ਦਿੱਤਾ। ਹਾਲਾਂਕਿ ਦੋਵੇਂ ਮਾਂ ਪੁੱਤ ਬਚ ਗਏ, ਪਰ CID ਅਫਸਰ ਖੜਕ ਸਿੰਘ ਦੀ ਪੋਲ ਖੁੱਲ ਗਈ। ਫਿਲਹਾਲ ਖੜਕ ਸਿੰਘ ਪੁਲਿਸ ਹਿਰਾਸਤ ਵਿੱਚ ਹੈ। ਉਧਰ ਮਾਮਲੇ ਨੂੰ ਲੈ ਕੇ ਜੈਪੁਰ ਪੱਛਮੀ ਦੇ ਪੁਲਿਸ ਅਧਿਕਾਰੀ ਅਮਿਤ ਕੁਮਾਰ ਨੇ ਦੱਸਿਆ, ਹਰਮਾੜਾ ਇਲਾਕੇ 'ਚ ਨੀਦੜ ਪਹਾੜੀ ਤੋਂ ਸ਼ੁੱਕਰਵਾਰ ਸਵੇਰੇ 9:30 ਵਜੇ ਸੂਚਨਾ ਮਿਲੀ ਕਿ ਜੰਗਲ ਵਿੱਚ ਇੱਕ ਔਰਤ ਅਤੇ ਲੜਕਾ ਲਹੂ ਲੁਹਾਨ ਹਾਲਤ ਵਿੱਚ ਨੇ। ਸੂਚਨਾ ਮਿਲਣ ਤੋਂ ਤੁਰੰਤ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਕਮਟੀਆ ਹਸਪਤਾਲ ਪਹੁੰਚਾਇਆ, ਜਿੱਥੋਂ ਪਹਿਲਾਂ ਇਲਾਜ ਕਰਨ ਦੇ ਬਾਅਦ ਉਹਨਾਂ ਨੂੰ SMS ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜ਼ਖਮੀ ਮਹਿਲਾ ਅਤੇ ਲੜਕੇ ਦੀ ਪਛਾਣ ਗੀਤਾ ਦੇਵੀ ਤੇ ਆਸ਼ੀਸ਼ ਦੇ ਰੂਪ 'ਚ ਹੋਈ ਹੈ, ਜੋ ਬਸਵਾੜਾ ਦੇ ਨਿਵਾਸੀ ਨੇ। ਅਸੀਂ ਗੀਤਾ ਦੇਵੀ ਦੇ ਬਿਆਨਾਂ ਦੇ ਆਧਾਰ ਤੇ CID ਅਫਸਰ ਖੜਕ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਤਲ ਦੀ ਵਜ੍ਹਾ ਬਾਰੇ ਜਦੋਂ ਖੜਕ ਸਿੰਘ ਤੋਂ ਪੁੱਛਿਆ ਗਿਆ ਤਾਂ ਉਸਨੇ ਇੰਨਾ ਹੀ ਕਿਹਾ ਕਿ ਉਕਤ ਮਹਿਲਾ ਵਿਆਹ ਲਈ ਦਬਾਅ ਬਣਾ ਰਹੀ ਸੀ, ਮੈਂ ਕਰਵਾਉਣਾ ਨਹੀਂ ਚਾਹੁੰਦਾ ਸੀ। CID ਮੁਲਾਜ਼ਮ ਖੜਕ ਸਿੰਘ ਦੇ ਪਿਆਰ 'ਚ ਅੰਨੀ ਵਿਧਵਾ ਔਰਤ ਨਾਲ ਹੋਈ ਵਾਰਦਾਤ ਸ਼ਾਇਦ ਇਸ਼ਾਰਾ ਕਰ ਰਹੀ ਹੈ। ਹੋਸ਼ਿਆਰ, ਖਬਰਦਾਰ।